ਸਨਮਾਨਯੋਗ ਸਾਧ ਸੰਗਤ ਜੀਓ, ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਜੀ ਦੀ ਬਾਣੀ ਵਿੱਚੋਂ ਸ਼ਲੋਕ ਨੰਬਰ ਪੰਦਰਾਂ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ ਚੌਦਾਂ ਸੌ ਸਤਾਈ ਤੇ ਦਰਜ ਹੈ। ਪਿਛਲੀ ਕਥਾ ਦੌਰਾਨ ਆਪਾਂ ਇਹ ਸ਼ਲੋਕ ਨੰਬਰ ਚੌਦਾਂ ਇਸ ਨੂੰ ਸਮਝਿਆ ਸੀ, ਜਿਸ ਵਿੱਚ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਬਚਨ ਸਮਝਾਏ ਸਨ ਕਿ ਜਿਹੜਾ ਮਨੁੱਖ ਉਸਤਤ ਅਤੇ ਨਿੰਦਿਆ ਤੋਂ ਬਚ ਜਾਂਦਾ ਹੈ, ਜਿਸ ਮਨੁੱਖ ਨੂੰ ਸੋਨਾ ਤੇ ਲੋਹਾ ਇੱਕੋ ਜਿਹਾ ਲੱਗਣ ਲੱਗ ਪੈਂਦਾ ਹੈ, ਭਾਵ ਉਹ ਨਾ ਬਿਨਾਂ ਵਜ੍ਹਾ ਤੋਂ ਕਿਸੇ ਦੀ ਉਸਤਤ ਕਰਦਾ ਹੈ ਤੇ ਨਾ ਹੀ ਕਿਸੇ ਦੀ ਨਿੰਦਿਆ ਕਰਦਾ ਹੈ। ਉਹਦੇ ਧਿਆਨ ਵਿੱਚ ਸੋਨਾ ਤੇ ਲੋਹਾ ਸਮਾਨ ਇੱਕੋ ਜਿਹੇ ਹੁੰਦੇ ਨੇ। ਭਾਵ ਉਹ ਲੋਭ ਲਾਲਚ ਤੋਂ, ਮੋਹ ਮਮਤਾ ਤੋਂ ਆਪਣੀ ਸੁਰਤ ਨੂੰ ਉੱਚਾ ਉਠਾ ਲੈਂਦਾ ਹੈ। ਤੇ ਗੁਰੂ ਜੀ ਨੇ ਆਖਿਆ ਸੀ ਕਿ ਐ ਮੇਰੇ ਮਨਾ ਸੁਣ, ਇਹੋ ਜਿਹਾ ਵਿਅਕਤੀ ਮੁਕਤ ਹੋਇਆ ਸਮਝ। ਅੱਜ ਦਾ ਸ਼ਲੋਕ ਹੈ ਸ਼ਲੋਕ ਨੰਬਰ ਪੰਦਰਾਂ, ਜਿਸ ਵਿੱਚ ਗੁਰੂ ਸਾਹਿਬ ਆਖਦੇ ਨੇ, ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈਂ ਜਾਣ। ਪਹਿਲਾਂ ਥੋੜ੍ਹਾ ਜਿਹਾ ਆਪਾਂ ਇਹਦੇ ਅੱਖਰੀ ਅਰਥ ਕਰ ਲੈਂਦੇ ਹਾਂ। ਹਰਖ ਮੈਨੇ ਖੁਸ਼ੀ, ਸੋਗ ਮੈਨੇ ਗਮੀ। ਇਸ ਨੂੰ ਆਪਾਂ ਸੁੱਖ ਤੇ ਦੁੱਖ ਵੀ ਆਖ ਸਕਦੇ ਹਾਂ। ਬੈਰੀ ਮੀਤ ਆਪਾਂ ਸਮਝਦੇ ਹੀ ਹਾਂ, ਕਿਸੇ ਨੂੰ ਅਸੀਂ ਜਿਹੜੇ ਦੁਨਿਆਵੀ ਲੋਕ ਹਾਂ ਕਿਸੇ ਨੂੰ ਮਿੱਤਰ ਸਮਝਦੇ ਹਾਂ ਤੇ ਕਿਸੇ ਨੂੰ ਆਪਣਾ ਵੈਰੀ ਸਮਝਦੇ ਹਾਂ। ਇਸ ਸ਼ਲੋਕ ਵਿੱਚ ਵੀ ਗੱਲ ਮੁਕਤੀ ਦੀ ਹੀ ਕੀਤੀ ਏ ਪਿਛਲੇ ਸ਼ਲੋਕ ਵਿੱਚ ਜਿਵੇਂ ਆਪਾਂ ਨੂੰ ਗੁਰੂ ਜੀ ਨੇ ਸਮਝਾਇਆ ਕਿ ਜਿਹੜਾ ਮਨੁੱਖ ਉਸਤਤ ਨਿੰਦਿਆ ਤੋਂ ਉੱਚਾ ਉੱਠ ਗਿਆ, ਜਿਸ ਨੂੰ ਸੋਨਾ ਤੇ ਲੋਹਾ ਇੱਕੋ ਜਿਹਾ ਜਾਪਣ ਲੱਗ ਪਿਆ, ਉਹ ਮਨੁੱਖ ਮੁਕਤ ਹੋ ਜਾਂਦਾ ਹੈ। ਤੇ ਹੁਣ ਅੱਜ ਵਾਲੇ ਸ਼ਲੋਕ ਵਿੱਚ ਹਰਖ ਸੋਗ ਤੇ ਵੈਰੀ ਤੇ ਮਿੱਤਰ, ਇਹ ਚਾਰ ਚੀਜ਼ਾਂ ਨੇ। ਹੁਣ ਆਪਾਂ ਜਦੋਂ ਗੁਰੂ ਕੀ ਪਵਿੱਤਰ ਬਾਣੀ ਪੜ੍ਹਦੇ ਹਾਂ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਬਚਨ ਆਖੇ ਨੇ ਕਿ ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕੋ ਦੀਆ। ਹਰਖ ਤੇ ਸੋਗ, ਖੁਸ਼ੀ ਤੇ ਗਮੀ, ਅਸੀਂ ਜਿਹੜੇ ਸਧਾਰਨ ਮਨੁੱਖ ਹਾਂ, ਸਾਨੂੰ ਖੁਸ਼ੀ ਵੀ ਸਾਡੇ ਮਨ ਤੇ ਪ੍ਰਭਾਵ ਪਾਉਂਦੀ ਹੈ ਤੇ ਗਮੀ ਵੀ ਪ੍ਰਭਾਵ ਪਾਉਂਦੀ ਹੈ। ਕੋਈ ਖੁਸ਼ੀ ਦੀ ਖਬਰ ਮਿਲੇ ਤੇ ਅਸੀਂ ਬਹੁਤ ਹੱਸਦੇ ਹਾਂ, ਪ੍ਰਸੰਨ ਹੁੰਦੇ ਹਾਂ, ਲੱਡੂ ਵੰਡਦੇ ਹਾਂ, ਹੋਰ ਕਈ ਕੁਝ ਅਸੀਂ ਵਾਜੇ ਗਾਜੇ ਵਜਾਉਂਦੇ ਹਾਂ। ਪਰ ਜੇ ਉਹ ਇੰਨੀ ਖੁਸ਼ੀ ਜਦੋਂ ਅਸੀਂ ਕਰ ਰਹੇ ਹੋਈਏ ਵੀ ਅਸੀਂ ਵਾਜੇ ਵਜਾ ਰਹੇ ਹੋਈਏ, ਮਠਿਆਈਆਂ ਵੰਡ ਰਹੇ ਹੋਈਏ, ਲੋਕ ਸਾਰੇ ਉੱਚੀ ਉੱਚੀ ਤਾੜੀਆਂ ਮਾਰ ਮਾਰ ਹੱਸ ਰਹੇ ਹੋਣ, ਤੇ ਉੱਧਰੋਂ ਇੱਕ ਖਬਰ ਆ ਜਾਏ ਗਮੀ ਦੀ ਕਿ ਤੁਹਾਡੇ ਕਿਸੇ ਬੰਦੇ ਦਾ ਕੋਈ ਐਕਸੀਡੈਂਟ ਹੋ ਗਿਆ ਜਾਂ ਕੁਝ ਇਸ ਤਰ੍ਹਾਂ ਦੀ ਗਮੀ ਦੀ ਖਬਰ ਆ ਜਾਏ, ਤੇ ਉਹ ਖੁਸ਼ੀ ਫਿਰ ਕਿੱਥੇ ਚਲੀ ਜਾਂਦੀ ਹੈ? ਉਹ ਢੋਲ ਢਮੱਕਾ ਇੱਕਦਮ ਸਭ ਕੁਝ ਬੰਦ ਹੋ ਜਾਂਦਾ ਹੈ ਤੇ ਫਿਰ ਅਸੀਂ ਉਸ ਗਮੀ ਦੀ ਲਹਿਰ ਵਿੱਚ ਡੁੱਬ ਜਾਂਦੇ ਹਾਂ। ਸੋ ਇਹ ਦੋ ਚੀਜ਼ਾਂ ਦਾ ਜ਼ਿਕਰ ਗੁਰੂ ਸਾਹਿਬ ਨੇ ਕੀਤਾ ਕਿ ਇਹਨਾਂ ਦੋਵਾਂ ਤੋਂ ਹੀ ਉੱਚਾ ਉੱਠਣਾ ਹੈ। ਖੁਸ਼ੀ ਵਿੱਚ ਖੁਸ਼ ਤੇ ਹੋਣਾ ਹੀ ਹੈ, ਲੇਕਿਨ ਖੁਸ਼ੀ ਦਾ ਪ੍ਰਭਾਵ ਸਾਡੇ ਮਨ ਤੇ ਨਾ ਪਵੇ। ਗਮੀ ਦੀ ਖਬਰ ਮਿਲੇ ਤੇ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਦੋਂ ਕੋਈ ਖੁਸ਼ੀ ਮਨਾਉਣੀ ਸ਼ੁਰੂ ਕਰ ਦੇਣੀ ਹੈ, ਲੇਕਿਨ ਉਸ ਗਮੀ ਦਾ ਵੀ ਪ੍ਰਭਾਵ ਨਹੀਂ ਕਬੂਲਣਾ। ਦੋਵਾਂ ਅਵਸਥਾ ਵਿੱਚ ਇੱਕੋ ਜਿਹਾ ਰਹਿਣਾ ਹੈ। ਗੱਲ ਅਸਲ 'ਚ ਇਹ ਆ। ਤੇ ਦੋਵਾਂ ਅਵਸਥਾਵਾਂ ਵਿੱਚ ਇੱਕੋ ਜਿਹਾ ਬੰਦਾ ਕੇਵਲ ਉਹ ਰਹਿ ਸਕਦਾ ਹੈ ਜਿਹਦਾ ਮਨ ਨਾਮ simran ਨਾਲ ਜੁੜਿਆ ਹੋਇਆ ਹੋਵੇ। ਉਹ ਖੁਸ਼ੀ ਵਿੱਚ ਵੀ ਆਪਣੀ ਸੁਰਤ ਨੂੰ ਨਾਮ ਨਾਲ ਜੋੜੀ ਰੱਖਦਾ ਹੈ, ਵਾਹਿਗੁਰੂ ਨਾਲ ਜੋੜੀ ਰੱਖਦਾ ਹੈ, ਤੇ ਗਮੀ ਵਿੱਚ ਵੀ ਉਹ ਆਪਣੀ ਸੁਰਤ ਨੂੰ ਵਾਹਿਗੁਰੂ ਜੀ ਦੇ ਨਾਲ ਜੋੜੀ ਰੱਖਦਾ ਹੈ। ਸੋ ਗੁਰੂ ਸਾਹਿਬ ਨੇ ਹਰ ਵਕਤ ਤੇਰਾ ਕੀਆ ਮੀਠਾ ਲਾਗੈ। ਤੇ ਮੰਗ ਕੀ ਮੰਗੀ? ਇਹ ਨਹੀਂ ਮੰਗਿਆ ਕਿ ਲੋਅ ਥੱਲਿਓਂ ਅੱਗ ਬੁਝ ਜਾਏ ਜਾਂ ਮੈਨੂੰ ਸੇਕ ਨਾ ਲੱਗੇ ਜਾਂ ਗਰਮ ਰੇਤਾ ਮੇਰੇ ਸਰੀਰ ਨੂੰ ਨਾ ਸਾੜੇ, ਇਹ ਨਹੀਂ ਮੰਗਿਆ। ਮੰਗਿਆ ਕੀ ਏ? ਹਰ ਨਾਮ ਪਦਾਰਥ ਨਾਨਕ ਮੰਗੈ। ਹੇ ਵਾਹਿਗੁਰੂ, ਮੈਂ ਤੇਰੇ ਦਰ ਤੋਂ ਤੇਰੇ ਨਾਮ ਦੀ ਹੀ ਯਾਚਨਾ ਕਰਦਾ ਹਾਂ। ਸੋ ਇਹ ਨਾਮ ਇੱਕ ਅਜਿਹੀ ਸ਼ਕਤੀ ਏ, ਜੇ ਜਿਸ ਬੰਦੇ ਦਾ ਮਨ ਵੀ ਨਾਮ ਨਾਲ ਜੁੜ ਜੁੜ ਜਾਏ, ਉਹ ਹਰਖ ਤੇ ਸੋਗ, ਖੁਸ਼ੀ ਤੇ ਗਮੀ ਦੋਨਾਂ ਤੋਂ ਉੱਚਾ ਉੱਠ ਜਾਂਦਾ ਹੈ। ਹਰਖ ਅਨੰਤ ਸੋਗ ਨਹੀਂ ਬੀਆ। ਉਹਦੀ ਅਵਸਥਾ ਇੱਥੇ ਪਹੁੰਚ ਜਾਂਦੀ ਹੈ ਕਿ ਜਿਹੜੀ ਖੁਸ਼ੀ ਏ ਉਹ ਅਨੰਤ ਦੀ ਖੁਸ਼ੀ ਮਿਲ ਜਾਂਦੀ ਹੈ। ਭਾਵ ਜਦੋਂ ਪਰਮੇਸ਼ਵਰ ਨਾਲ ਸੁਰਤ ਜੁੜਦੀ ਏ ਤੇ ਉਸ ਤੋਂ ਵੱਡਾ ਹੋਰ ਕੋਈ ਸੁੱਖ, ਉਸ ਤੋਂ ਵੱਡੀ ਹੋਰ ਕੋਈ ਸਹਿਜ ਅਵਸਥਾ, ਉਸ ਤੋਂ ਵੱਡੀ ਹੋਰ ਕੋਈ ਖੁਸ਼ੀ ਹੋ ਨਹੀਂ ਸਕਦੀ। ਤੇ ਉਹਦੇ ਮੁਕਾਬਲੇ ਤੇ ਗਮੀ ਜਿੰਨੀ ਮਰਜ਼ੀ ਵੱਡੀ ਆ ਜਾਏ, ਪਰ ਉਹ ਖੁਸ਼ੀ ਜਿਹੜੀ ਉਹਦੇ ਨਾਮ ਨਾਲ ਜੁੜ ਕੇ ਮਿਲਦੀ ਏ, ਉਹਦਾ ਮੁਕਾਬਲਾ ਨਹੀਂ ਕਰ ਸਕਦੀ। ਯਾਨੀ ਉਹ ਗਮ ਸਾਨੂੰ ਉਸ ਖੁਸ਼ੀ ਵਿੱਚੋਂ ਬਾਹਰ ਨਹੀਂ ਕੱਢ ਸਕਦਾ। ਸੋ ਹਰਖ ਸੋਗ ਜਾ ਕੈ ਨਹੀਂ, ਜਿਸ ਵਿਅਕਤੀ ਦੇ ਅੰਦਰ ਉਹਦੀ ਮਾਨਸਿਕ ਅਵਸਥਾ ਹਰਖ ਤੇ ਸੋਗ ਤੋਂ ਉੱਚੀ ਉੱਠ ਜਾਂਦੀ ਏ, ਭਾਵ ਖੁਸ਼ੀ ਤੇ ਗਮੀ ਦੋਵੇਂ ਚੀਜ਼ਾਂ ਉਹਦੀ ਅਵਸਥਾ ਵਿੱਚ ਨਹੀਂ ਰਹਿੰਦੀਆਂ। ਤੇ ਫਿਰ ਅਗਲਾ ਬਚਨ ਹੈ ਬੈਰੀ ਮੀਤ ਸਮਾਨ। ਆਪਾਂ ਗੁਰੂ ਮਹਾਰਾਜ ਦੀ ਬਾਣੀ ਵਿੱਚੋਂ ਸ਼ਬਦ ਪੜ੍ਹਦੇ ਹਾਂ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਗੁਰੂ ਮਹਾਰਾਜ ਦੀ ਨਿਗਾਹ ਵਿੱਚ ਨਾ ਉਹਨਾਂ ਦਾ ਕੋਈ ਵੈਰੀ ਏ, ਨਾ ਉਹਨਾਂ ਦਾ ਕੋਈ ਮਿੱਤਰ ਏ। ਭਾਵ ਸਾਰੇ ਰੱਬ ਦੇ ਬੰਦੇ ਨੇ ਤੇ ਸਾਰੇ ਗੁਰੂ ਵਾਸਤੇ ਇੱਕੋ ਜਿਹੇ ਨੇ। ਕਿਸੇ ਨਾਲ ਉਹਨਾਂ ਦੀ ਬਹੁਤੀ ਨੇੜਤਾ ਨਹੀਂ ਤੇ ਕਿਸੇ ਨਾਲੋਂ ਉਹਨਾਂ ਦੀ ਬਹੁਤੀ ਦੂਰੀ ਨਹੀਂ, ਉਹ ਸਭਨਾਂ ਨੂੰ ਇੱਕੋ ਜਿਹਾ ਸਮਝਦੇ ਨੇ। ਉਹਨਾਂ ਦੇ ਬਚਨ ਨੇ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਅਸੀਂ ਸਾਰਿਆਂ ਨੂੰ ਆਪਣਾ ਮਿੱਤਰ ਬਣਾਇਆ ਹੋਇਆ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਇੱਕ ਵਾਰੀ ਪੁੱਛਿਆ ਗਿਆ ਸੀ ਕਿ ਇਹ ਜਿਹੜੇ ਲੋਕ ਤੁਹਾਨੂੰ ਤੰਗ ਕਰਦੇ ਨੇ, ਕਿਉਂਕਿ ਸ਼ੁਰੂ ਤੋਂ ਹੀ ਜਦੋਂ ਤੋਂ ਉਹਨਾਂ ਨੇ ਗੁਰਿਆਈ ਦੀ ਜ਼ਿੰਮੇਵਾਰੀ ਸੰਭਾਲੀ, ਘਰ ਵਿੱਚੋਂ ਹੀ ਵਿਰੋਧ ਸ਼ੁਰੂ ਹੋ ਗਿਆ ਸੀ। ਪ੍ਰਿਥੀ ਚੰਦ ਨੇ ਬਹੁਤ ਵੱਡਾ ਵਿਰੋਧ ਕੀਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ, ਗੁਰੂ ਅਰਜਨ ਦੇਵ ਜੀ ਦੇ ਸਾਹਿਬਜ਼ਾਦੇ ਨੂੰ ਮਾਰਨ ਦੇ ਕਿੰਨੇ ਉਹਨੇ ਉਪਰਾਲੇ ਕੀਤੇ, ਤੇ ਉਹ ਇੱਕ ਤਰ੍ਹਾਂ ਨਾਲ ਆਪਣੇ ਆਪ ਵਿੱਚ ਗੁਰੂ ਦਾ ਵੈਰੀ ਬਣਿਆ ਹੋਇਆ ਸੀ। ਤੇ ਗੁਰੂ ਜੀ ਆਖਦੇ ਨੇ, ਸਭ ਕੋ ਮੀਤ ਹਮ ਆਪਨ ਕੀਨਾ। ਵੀ ਜਦੋਂ ਪੁੱਛਿਆ ਗਿਆ ਕਿ ਤੁਹਾਨੂੰ ਇਹ ਜਿਹੜੇ ਵੈਰੀ ਨੇ, ਇਹ ਵੈਰੀ ਨਹੀਂ ਲੱਗਦੇ? ਗੁਰੂ ਜੀ ਨੇ ਆਖਿਆ ਸੀ, ਨਹੀਂ, ਮੈਨੂੰ ਉਹ ਵੈਰੀ ਨਹੀਂ ਲੱਗਦੇ। ਹਾਂ, ਉਹ ਮੇਰੇ ਨਾਲ ਵੈਰ ਕਰਦੇ ਨੇ, ਉਹ ਵੱਖਰੀ ਗੱਲ ਹੈ ਤੇ ਉਹ ਉਹਨਾਂ ਵਾਸਤੇ ਹੈ। ਉਹ ਮੈਨੂੰ ਦੁਸ਼ਮਣ ਸਮਝਦੇ ਨੇ ਤੇ ਮੇਰੇ ਉੱਤੇ ਬਾਰ-ਬਾਰ ਉਹ ਇਹੋ ਜਿਹੇ ਮਾੜੇ ਵਾਰ ਕਰਦੇ ਨੇ, ਪਰ ਮੈਂ ਮੇਰੇ ਮੂੰਹੋਂ ਕਦੀ ਉਹਨਾਂ ਬਾਰੇ ਮਾੜਾ ਬਚਨ ਨਹੀਂ ਨਿਕਲਿਆ। ਮੇਰੇ ਮੂੰਹ ਤੇ ਹਮੇਸ਼ਾ ਇਹ ਨਿਕਲਦਾ, ਰਾਖ ਲਿਓ ਭਾਈ ਮੇਰੇ ਕੋ, ਪ੍ਰਭ ਆਗੇ ਅਰਦਾਸ। ਮੇਰੀ ਤੇ ਅਰਦਾਸ ਹੈ ਕਿ ਹੇ ਵਾਹਿਗੁਰੂ, ਸਭਨਾਂ ਦਾ ਭਲਾ ਕਰ, ਸਭਨਾਂ ਨੂੰ ਰੱਖ ਲੈ, ਜਿਤ ਦੁਆਰੈ ਉਬਰੈ ਤਿੱਤੈ ਲੇਹੁ ਉਬਾਰ। ਇਸ ਜਗਤ ਜਲੰਦੇ ਨੂੰ ਹੇ ਵਾਹਿਗੁਰੂ ਤੂੰ ਆਪ ਬਚਾ, ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ। ਸੋ ਉਸ ਉਸ ਅਵਸਥਾ ਵਿੱਚ ਨਾ ਹਰਖ ਨਾ ਸੋਗ, ਨਾ ਵੈਰੀ ਨਾ ਮਿੱਤਰ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਖਦੇ ਨੇ ਕਿ ਜਿਸ ਵਿਅਕਤੀ ਨੂੰ ਹਰਖ ਸੋਗ ਪੋ ਨਾ ਸਕੇ, ਭਾਵ ਆਪਣਾ ਪ੍ਰਭਾਵ ਨਾ ਪਾ ਸਕੇ, ਤੇ ਜਿਹੜੇ ਵਿਅਕਤੀ ਨੂੰ ਵੈਰੀ ਤੇ ਮਿੱਤਰ ਦੋਵੇਂ ਇੱਕੋ ਜਿਹੇ ਲੱਗਣ ਲੱਗ ਪੈਣ, ਜਿਵੇਂ ਭਾਈ ਕਨ੍ਹਈਆ ਜੀ ਦੀ ਸਾਖੀ ਆਪਾਂ ਸਾਰਿਆਂ ਸੁਣੀ ਏ, ਉਹ ਆਪਣੇ ਦੁਸ਼ਮਣਾਂ ਨੂੰ ਵੀ ਮਿੱਤਰ ਜਾਣ ਕੇ ਪਾਣੀ ਪਿਆਉਂਦਾ ਹੈ। ਉਹਦੇ ਮਨ 'ਚ ਹੈ ਹੀ ਨਹੀਂ ਕਿ ਮਿੱਤਰ ਕੌਣ ਹੈ, ਦੁਸ਼ਮਣ ਕੌਣ ਹੈ। ਜਿਹੜਾ ਮੈਦਾਨੇ ਜੰਗ ਵਿੱਚ ਡਿੱਗਾ ਵੇਖਿਆ, ਹਾਏ ਹਾਏ ਕਰਦਾ ਵੇਖਿਆ, ਉਸੇ ਨੂੰ ਹੀ ਪਾਣੀ ਪਿਆਉਣਾ ਸ਼ੁਰੂ ਕਰਤਾ। ਤੇ ਗੁਰੂ ਮਹਾਰਾਜ ਕੋਲ ਸ਼ਿਕਾਇਤ ਗਈ ਤੇ ਉਹ ਆਖਣ ਲੱਗਾ, ਜੀ ਮੈਂ ਤੇ ਤੁਹਾਡਾ ਹੀ ਰੂਪ ਵੇਖ ਕੇ ਸਭਨਾਂ ਨੂੰ ਪਾਣੀ ਪਿਆਉਣਾ, ਮੈਨੂੰ ਤੇ ਪਤਾ ਨਹੀਂ ਕੌਣ ਦੁਸ਼ਮਣ ਹੈ ਕੌਣ ਮਿੱਤਰ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਮਲਮ ਪੱਟੀ ਵੀ ਦਿੱਤੀ ਸੀ। ਇਹੋ ਜਿਹੀ ਅਵਸਥਾ ਪਤਾ ਨਹੀਂ ਕਿਵੇਂ ਬਣਦੀ ਹੋਏਗੀ, ਪਰ ਸਾਡੇ ਸਾਹਮਣੇ ਇਤਿਹਾਸ ਹੈ ਗੁਰੂਆਂ ਦੀ ਅਵਸਥਾ। ਹੁਣ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪੁੱਤਰ ਦਾਤੂ ਨੇ ਜਾ ਕੇ ਭਰੀ ਸਭਾ ਵਿੱਚ, ਸੰਗਤ ਵਿੱਚ ਲੱਤ ਮਾਰੀ ਸੀ ਤੇ ਉਹ ਜਿਸ ਆਸਣ ਤੇ ਬੈਠੇ ਸਨ ਉਹ ਥੱਲੇ ਡਿੱਗ ਪਏ ਸਨ।
ਲੇਕਿਨ ਉਹਨਾਂ ਨੂੰ ਕੁਛ ਮਾੜਾ ਨਹੀਂ ਆਖਿਆ, ਸਗੋਂ ਇਹੀ ਆਖਿਆ ਕਿ ਤੁਸੀਂ ਮੇਰੇ ਗੁਰੂ ਦੇ ਪੁੱਤਰ ਹੋ ਤੇ ਜਿਹੜੀ ਮੇਰੇ ਤੋਂ ਕੋਈ ਭੁੱਲ ਹੋਈ ਹੈ ਮੈਨੂੰ ਮਾਫ ਕਰ ਦਿਓ। ਇੰਨੀ ਨਿਮਰਤਾ। ਸੋ ਇਹੋ ਜਿਹੀਆਂ ਕਿੰਨੀਆਂ ਸਾਖੀਆਂ ਸਿੱਖਾਂ ਦੀਆਂ, ਗੁਰੂਆਂ ਦੀਆਂ ਸਾਡੇ ਸਾਹਮਣੇ ਨੇ, ਜਿਨ੍ਹਾਂ ਨੇ ਵੈਰੀ ਤੇ ਮਿੱਤਰ ਇੱਕ ਜਾਣਿਆ, ਉਹਨਾਂ ਵਿੱਚ ਭੇਦ ਨਹੀਂ ਸਮਝਿਆ। ਸੋ ਇੱਥੇ ਵੀ ਗੁਰੂ ਜੀ ਉਹੀ ਬਚਨ ਕਰਦੇ ਨੇ ਕਿ ਭਾਈ ਜਿਨ੍ਹਾਂ ਨੇ ਵੈਰੀ ਤੇ ਮਿੱਤਰ ਨੂੰ ਇੱਕੋ ਜਿਹਾ ਕਰਕੇ ਜਾਣਿਆ, ਜਿਨ੍ਹਾਂ ਦੇ ਮਨ ਤੇ ਖੁਸ਼ੀ ਤੇ ਗਮੀ ਪ੍ਰਭਾਵ ਨਹੀਂ ਪਾ ਸਕਦੇ, ਕਹੋ ਨਾਨਕ ਸੁਨ ਰੇ ਮਨਾ, ਐ ਮੇਰੇ ਮਨਾ ਸੁਣ, ਮੁਕਤ ਤਾਹੇ ਤੈਂ ਜਾਣ। ਐ ਮੇਰੇ ਮਨਾ, ਤੂੰ ਉਸ ਵਿਅਕਤੀ ਨੂੰ ਮੁਕਤ ਹੋਇਆ ਸਮਝ ਜਿਹੜਾ ਵਿਅਕਤੀ ਉਸਤਤ ਨਿੰਦਿਆ ਤੋਂ ਬਚ ਗਿਆ, ਜਿਸ ਵਿਅਕਤੀ ਨੂੰ ਸੋਨਾ ਤੇ ਲੋਹਾ ਭਾਵ ਕੀਮਤੀ ਚੀਜ਼ਾਂ ਤੇ ਨਾ ਕੀਮਤੀ ਚੀਜ਼ਾਂ ਇੱਕੋ ਜਿਹੀਆਂ ਲੱਗਣ ਲੱਗ ਪਈਆਂ, ਜਿਹੜੇ ਮਨੁੱਖ ਦੇ ਮਨ ਵਿੱਚ ਖੁਸ਼ੀ ਤੇ ਗਮੀ ਇੱਕੋ ਜਿਹੀ ਪ੍ਰਭਾਵ ਪਾਉਂਦੀ ਏ, ਜਿਹੜਾ ਵੈਰੀ ਤੇ ਮਿੱਤਰ ਨੂੰ ਇੱਕੋ ਜਿਹਾ ਜਾਣਦਾ, ਐ ਮੇਰੇ ਮਨਾ ਉਸ ਵਿਅਕਤੀ ਨੂੰ ਤੂੰ ਮੁਕਤ ਹੋਇਆ ਹੀ ਮੰਨ, ਭਾਵ ਉਹ ਮੁਕਤ ਹੋ ਗਿਆ, ਹੋਰ ਕੋਈ ਬਾਕੀ ਮੁਕਤੀ ਅਜੇ ਰਹਿੰਦੀ ਨਹੀਂ ਜਿਹੜੀ ਉਸਨੇ ਅਜੇ ਪ੍ਰਾਪਤ ਕਰਨੀ ਹੈ। ਸੋ ਇਸ ਸ਼ਲੋਕ ਦੇ ਅੰਦਰ ਗੁਰੂ ਸਾਹਿਬ ਨੇ ਜੋ ਸਾਨੂੰ ਸਿੱਖਿਆ ਬਖਸ਼ੀ ਏ, ਉਹ ਇਹ ਕਿ ਅਸੀਂ ਇਹਨਾਂ ਹਰਖ ਸੋਗ, ਖੁਸ਼ੀ ਗਮੀ, ਵੈਰੀ ਮਿੱਤਰ ਆਦਿਕ ਇਸ ਦਵੈਸ਼ ਭਾਵਨਾ ਤੋਂ ਮੁਕਤ ਕਰੀਏ ਆਪਣੇ ਮਨ ਨੂੰ। ਜਦੋਂ ਸਾਡਾ ਮਨ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਜਾਏਗਾ, ਮੁਕਤੀ ਦਾ ਇੱਥੇ ਮਤਲਬ ਹੈ ਆਜ਼ਾਦ ਹੋ ਜਾਣਾ, ਇਹਨਾਂ ਤੋਂ ਛੁਟਕਾਰਾ ਹਾਸਲ ਕਰ ਲੈਣਾ। ਜਦੋਂ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਮਿਲ ਜਾਏਗਾ ਸਾਡੇ ਮਨ ਨੂੰ, ਤੇ ਫਿਰ ਸਮਝੋ ਅਸੀਂ ਮੁਕਤ ਹੋ ਗਏ। ਬਸ ਇਹੋ ਹੀ ਗੁਰੂ ਮਹਾਰਾਜ ਦੀ ਸਿੱਖਿਆ ਹੈ ਕਿ ਅਸੀਂ ਖੁਸ਼ੀ ਗਮੀ ਤੇ ਮਿੱਤਰ ਤੇ ਦੁਸ਼ਮਣ, ਉਹਨਾਂ ਵਿੱਚ ਜਿਹੜਾ ਭਿੰਨ ਭੇਦ ਅਜੇ ਸਾਨੂੰ ਨਜ਼ਰ ਆਉਂਦਾ। ਮੈਨੂੰ ਤੇ ਆਉਂਦਾ ਹੈ ਜੀ ਖੁਸ਼ੀ ਵੀ ਅਸਰ ਪਾਉਂਦੀ ਹੈ ਮਨ ਤੇ, ਗਮੀ ਵੀ ਪਾਉਂਦੀ ਹੈ। ਕਈ ਲੋਕ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਸਾਡੇ ਬੜੇ ਸੱਜਣ ਨੇ, ਬੜੇ ਨੇੜੇ ਨੇ। ਕਈ ਲੋਕ ਇਸ ਤਰ੍ਹਾਂ ਲੱਗਦਾ ਹੀ ਹੈ ਵੀ ਉਹਨਾਂ ਨਾਲ ਸਾਡਾ ਕੀ ਰਿਸ਼ਤਾ ਹੈ। ਸੋ ਇਹ ਮਨ ਦੀ ਅਵਸਥਾ ਹੀ ਹੈ, ਪਰ ਗੁਰੂ ਮਹਾਰਾਜ ਕਹਿੰਦੇ ਨੇ ਵੀ ਇਸ ਤੋਂ ਮੁਕਤ ਹੋਣਾ ਹੈ। ਜੇ ਤੁਸੀਂ ਇਸ ਅਵਸਥਾ ਤੋਂ ਮੁਕਤ ਹੋ ਗਏ ਤੇ ਤੁਸੀਂ ਜਨਮ ਮਰਨ ਤੋਂ ਵੀ ਮੁਕਤ ਹੋ, ਫਿਰ ਤੁਸੀਂ ਜਮਾਂ ਦੀ ਫਾਹੀ ਤੋਂ ਵੀ ਮੁਕਤ ਹੋ। ਉਂਝ ਮੇਰੀ ਨਿਗਾਹ ਵਿੱਚ ਉਹ ਅਗਲਿਆਂ ਜਮਾਂ ਨਾਲ ਤੇ ਫਿਰ ਬਾਅਦ 'ਚ ਵੇਖਾਂਗੇ। ਅਜੇ ਇਹ ਜਿਹੜੇ ਪੰਜ ਜਮ ਨੇ ਸਾਡੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ, ਇਹਨਾਂ ਤੋਂ ਮੁਕਤ ਹੋਣਾ ਹੀ ਔਖਾ ਹੋ ਗਿਆ। ਸੋ ਇਹਨਾਂ ਤੋਂ ਮੁਕਤ ਹੋਣਾ ਹੀ ਅਸਲ ਵਿੱਚ ਮੁਕਤੀ ਦੇ ਰਾਹ ਤੇ ਪੈਣਾ ਹੈ। ਫਿਰ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਇਸ ਸ਼ਲੋਕ ਵਿੱਚ ਕਿ ਤੁਸੀਂ ਵੈਰੀ ਤੇ ਮਿੱਤਰ ਨੂੰ ਇੱਕੋ ਜਿਹਾ ਜਾਣੋ। ਭਾਵੇਂ ਇਹ ਗੱਲ ਆਖਣੀ ਤੇ ਬੜੀ ਆਸਾਨ ਹੈ ਤੇ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਲੱਗਦਾ ਹੈ ਬਹੁਤ ਹੀ ਮੁਸ਼ਕਿਲ ਹੈ। ਮੈਂ ਕਈ ਵਾਰੀ ਵੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਵੀ ਵੇਖਣਾ ਝਾਤੀ ਮਾਰ ਕੇ, ਵੀ ਜਿਸ ਬੰਦੇ ਨਾਲ ਤੁਹਾਡਾ ਕੋਈ ਮਨ ਮੁਟਾਵ ਹੋਵੇ, ਮੈਂ ਆਪਣੀ ਗੱਲ ਕਰਦਾ, ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਏ ਮਨ ਮਾਰ ਕੇ ਉਸ ਬੰਦੇ ਅੱਗੇ ਹੱਥ ਜੋੜ ਕੇ ਉਹਨੂੰ ਫਤਿਹ ਬੁਲਾਣੀ ਤੇ ਆਪਣੇ ਮਨ ਵਿੱਚੋਂ ਉਹ ਜਿਹੜਾ ਮਨ ਮੁਟਾਵ ਏ ਉਸ ਨੂੰ ਇੱਕ ਪਾਸੇ ਰੱਖ ਕੇ ਤੇ ਅਗਲੇ ਦੇ ਨਾਲ ਗੱਲਬਾਤ ਕਰਨੀ, ਹਾਲ ਚਾਲ ਪੁੱਛਣਾ, ਗੁਰੂ ਦੀ ਬਖਸ਼ੀ ਫਤਿਹ ਸਾਂਝੀ ਕਰਨੀ। ਅਗਲੇ ਦੇ ਮਨ 'ਚ ਕੀ ਏ ਉਹ ਜਾਣੇ, ਉਹ ਉਹਦੀ ਪ੍ਰੋਬਲਮ ਹੈ, ਆਪਣੀ ਨਹੀਂ ਹੈ। ਪਰ ਆਪਾਂ ਤੇ ਆਪਣੇ ਵੱਲੋਂ ਕੋਸ਼ਿਸ਼ ਕਰੀਏ ਕਿ ਜੇ ਕਿਸੇ ਨਾਲ ਮਨ ਮੁਟਾਵ ਏ ਤੇ ਉਹਦੇ ਤੋਂ ਮਾਫੀ ਮੰਗ ਲਈਏ ਜੇ ਗਲਤੀ ਹੋਈ ਹੈ ਤਾਂ। ਜੇ ਨਹੀਂ ਵੀ ਹੋਈ ਤਾਂ ਵੀ ਜਦੋਂ ਵੀ ਕਿਤੇ ਮਿਲੇ, ਮੈਂ ਤੇ ਨਹੀਂ ਕਹਿੰਦਾ ਕਿ ਆਪਾਂ ਕਿਤੇ ਉਹਨਾਂ ਦੇ ਘਰ ਚਲੇ ਜਾਈਏ ਤੇ ਉਹਨਾਂ ਨੂੰ ਜਾ ਕੇ ਕੁਝ ਆਖੀਏ, ਐਸਾ ਨਹੀਂ। ਕਿਤੇ ਰਾਹੇ ਖੈੜੇ ਜਾਂਦੇ ਆਉਂਦੇ ਗੁਰਦੁਆਰੇ, ਕਿਤੇ ਹੋਰ ਥਾਂ ਕੋਈ ਬੰਦਾ ਮਿਲ ਪੈਂਦਾ ਤੇ ਮੂੰਹ ਪਾਸੇ ਕਰਕੇ ਲੰਘਣ ਦੀ ਲੋੜ ਨਹੀਂ। ਸਾਹਮਣੇ ਜਾ ਕੇ ਜ਼ਰੂਰ ਗੁਰੂ ਦੀ ਬਖਸ਼ੀ ਸਾਨੂੰ ਫਤਿਹ ਸਾਂਝੀ ਕਰਨੀ ਚਾਹੀਦੀ ਹੈ, ਹਾਲ ਚਾਲ ਪੁੱਛਣਾ ਚਾਹੀਦਾ ਹੈ। ਆਪਣੇ ਮਨ ਵਿੱਚੋਂ ਉਹ ਮਨ ਮੁਟਾਵ ਜਿਹੜਾ ਹੈ ਉਹ ਦੂਰ ਕਰ ਦੇਣਾ ਚਾਹੀਦਾ। ਇਹੋ ਹੀ ਇਸ ਸ਼ਲੋਕ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ ਤੇ ਮੁਕਤੀ ਦੀ ਅਵਸਥਾ ਵਿੱਚ ਫਿਰ ਆਪਾਂ ਜ਼ਰੂਰ ਪਹੁੰਚ ਜਾਵਾਂਗੇ। ਮੁਕਤੀ ਦੀ ਅਵਸਥਾ ਇਹੋ ਹੀ ਬਣਨੀ ਹੈ ਜਦੋਂ ਆਪਾਂ ਆਪਣੇ ਕਿਸੇ ਉਸ ਵਿਅਕਤੀ ਨਾਲ ਜਿਹਦੇ ਨਾਲ ਸਾਡਾ ਮਨ ਮੁਟਾਵ ਹੋਵੇ ਤੇ ਜਦੋਂ ਕਿਤੇ ਉਹ ਸਾਨੂੰ ਮਿਲੇ ਤੇ ਅਸੀਂ ਉਹਦੇ ਨਾਲ ਹੱਸ ਕੇ ਮਿਲੀਏ, ਉਹਨੂੰ ਇਹ ਮਹਿਸੂਸ ਨਾ ਹੋਵੇ ਕਿ ਸਾਡਾ ਕਦੀ ਮਨ ਮੁਟਾਵ ਵੀ ਹੋਇਆ ਸੀ। ਇਹ ਮੁਕਤੀ ਦਾ ਰਸਤਾ ਹੈ। ਵਿਕਾਰਾਂ ਤੋਂ ਜਿਵੇਂ ਸਾਡੇ ਅੰਦਰ ਕਾਮ ਵਾਸਨਾ ਹੈ, ਉਹ ਵੀ ਆਪਣਾ ਪ੍ਰਭਾਵ ਪਾਉਂਦੀ ਹੈ। ਕ੍ਰੋਧ ਹੈ, ਲੋਭ ਹੈ, ਮੋਹ, ਅਹੰਕਾਰ ਤੇ ਹਰ ਵਕਤ ਹੀ ਸਵਾਰ ਰਹਿੰਦਾ ਸਿਰ ਦੇ ਵਿੱਚ।
ਸੋ ਇਹਨਾਂ ਇਹਨਾਂ ਵਿਕਾਰਾਂ ਤੋਂ ਬਚਣਾ ਹੀ ਅਸਲ 'ਚ ਮੁਕਤ ਹੋਣਾ ਹੈ। ਜੇ ਆਪਾਂ ਇਹ ਕਰ ਪਾਏ ਤੇ ਭਲਾ, ਜੇ ਨਾ ਕਰ ਪਾਏ ਤੇ ਅਸੀਂ ਮਾਨੋ ਜ਼ਿੰਦਗੀ ਵਿੱਚ ਕੋਈ ਖੱਟਿਆ ਨਹੀਂ, ਕੋਈ ਕਮਾਈ ਨਹੀਂ ਕੀਤੀ। ਨਾਮ ਤੇ ਜਪਣਾ ਹੀ ਹੈ, ਸੇਵਾ ਕਰਨੀ ਹੈ, simran ਕਰਨਾ ਹੈ, ਚੰਗੇ ਕਰਮ ਕਮਾਉਣੇ ਨੇ, ਪਰ ਉਹਦੇ ਨਾਲ ਨਾਲ ਆਹ ਜਿਹੜੀਆਂ ਚੀਜ਼ਾਂ ਗੁਰੂ ਮਹਾਰਾਜ ਸਾਨੂੰ ਦੱਸ ਰਹੇ ਨੇ ਵੀ ਵੈਰੀ ਤੇ ਮਿੱਤਰ ਨੂੰ ਇੱਕੋ ਜਿਹਾ ਜਾਣਨਾ, ਇਹ ਹੈ ਤੇ ਕਠਿਨ ਹੈ। ਤੇ ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਹ ਬਚਨ ਵੀ ਆਪਾਂ ਨੂੰ ਆਖੇ ਨੇ, ਜਨ ਨਾਨਕ ਇਹ ਖੇਲ ਕਠਿਨ ਹੈ ਕਿਨਹੂ ਗੁਰਮੁਖ ਜਾਣਾ। ਇਹ ਖੇਲ ਤਾਂ ਸੱਚੀ ਮੁੱਚੀ ਔਖਾ ਹੈ, ਇਹ ਇੰਨਾ ਆਸਾਨ ਨਹੀਂ ਹੈ। ਵਾਹਿਗੁਰੂ ਵਾਹਿਗੁਰੂ ਆਖਣਾ ਕੋਈ ਔਖਾ ਨਹੀਂ, ਆਹ ਚੀਜ਼ਾਂ ਔਖੀਆਂ ਨੇ। ਦੁਸ਼ਮਣ ਨਾਲ ਕਿਵੇਂ ਬੰਦਾ ਹੱਥ ਮਿਲਾਵੇ, ਕਿਵੇਂ ਉਹਨੂੰ ਹਾਲ ਚਾਲ ਪੁੱਛੇ, ਕਿਵੇਂ ਉਹਨੂੰ ਚਾਹ ਪਾਣੀ ਪੁੱਛੇ। ਭਲਾ ਚਲੋ ਮੇਰਾ ਤੇ ਦੁਸ਼ਮਣ ਕੋਈ ਹੈ ਹੀ ਨਹੀਂ ਗਾ, ਉਂਝ ਮੈਂ ਇੱਕ ਗੱਲ ਕਰਦਾ। ਤੇ ਇਸੇ ਤਰ੍ਹਾਂ ਹੀ ਹਰਖ ਤੇ ਸੋਗ ਏ। ਹੁਣ ਆਪਾਂ ਗ੍ਰਸਤੀ ਲੋਕ ਹਾਂ, ਜ਼ਿੰਦਗੀ ਵਿੱਚ ਖੁਸ਼ੀਆਂ ਵੀ ਆਉਂਦੀਆਂ ਨੇ, ਜ਼ਿੰਦਗੀ 'ਚ ਗਮੀਆਂ ਦੇ ਸੁਨੇਹੇ ਵੀ ਆਉਂਦੇ ਨੇ, ਨੁਕਸਾਨ ਵੀ ਹੁੰਦੇ ਨੇ, ਫਾਇਦੇ ਵੀ ਹੁੰਦੇ ਨੇ। ਦੋਵਾਂ ਤਰ੍ਹਾਂ ਨਾਲ ਬੰਦਾ ਇੱਕੋ ਜਿਹਾ ਕਿਵੇਂ ਰਵੇ, ਬੜਾ ਔਖਾ ਹੈ, ਇਹ ਗੱਲ ਔਖੀ ਹੈ। ਸੋ ਜਦੋਂ ਆਪਾਂ ਇਹ ਚੀਜ਼ਾਂ ਨੂੰ ਸਮਝ ਲਿਆ ਤੇ ਉਸਤਤ ਨਿੰਦਿਆ ਤੋਂ ਬਚ ਗਏ, ਤੇ ਸਮਝ ਲੈਣਾ ਆਪਾਂ ਮੁਕਤ ਹੋ ਗਏ। ਸੋ ਇਹਦੇ ਲਈ ਆਪਾਂ ਨੂੰ ਚਾਹੀਦਾ ਆਪਾਂ ਵੱਧ ਤੋਂ ਵੱਧ ਸਤ ਸੰਗਤ ਕਰਿਆ ਕਰੀਏ, ਗੁਰਬਾਣੀ ਦਾ ਪਾਠ ਕਰਿਆ ਕਰੀਏ, ਨਾਮ ਜਪ ਦਾ ਅਭਿਆਸ ਕਰੀਏ, ਜਪ ਤੋਂ ਅੱਗੇ simran ਕਰੀਏ, simran ਕਰਕੇ ਫਿਰ ਥੋੜ੍ਹਾ ਸਮਾਂ ਧਿਆਨ ਵਿੱਚ ਬੈਠੀਏ। ਇਹ ਚੀਜ਼ਾਂ ਸਾਨੂੰ ਸਾਡੇ ਮਨ 'ਤੇ ਬਹੁਤ ਚੰਗਾ ਪ੍ਰਭਾਵ ਪਾਉਂਦੀਆਂ ਨੇ ਤੇ ਇਹਨਾਂ ਦਾ ਪ੍ਰਭਾਵ ਜਦੋਂ ਸਾਡੇ ਮਨ 'ਤੇ ਪਵੇਗਾ, ਫਿਰ ਅਸੀਂ ਹਰਖ ਸੋਗ, ਖੁਸ਼ੀ ਗਮੀ, ਦੁਸ਼ਮਣ ਤੇ ਮਿੱਤਰ, ਸੋਨਾ ਤੇ ਲੋਹਾ, ਸ਼ਾਇਦ ਉਹਨਾਂ ਨੂੰ ਇੱਕ ਕਰਕੇ ਜਾਣਨ ਲੱਗ ਪਈਏ। ਸੋ ਅੱਜ ਤੁਸੀਂ ਇੰਨੇ ਕੁ ਬਚਨ ਪ੍ਰਵਾਨ ਕਰਨਾ। ਮੇਰੇ ਪਾਸੋਂ ਵਿਚਾਰ ਕਰਦਿਆਂ ਇਸ ਸ਼ਲੋਕ ਦੀ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।